ਕੀ ਮਾਮਲਾ ਹੁਣ ਤੱਕ ਆਇਆ ਜਿਹੜੀ ਕਿ ਸ਼ਰਾਬ ਬੜੀ ਮਾਤਰਾ 'ਚ ਵੱਡੀ ਫੜੀ ਹੈ?
ਇਹ ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ, ਜਿਸ ਤੇ ਅਸੀਂ ਐਕਸਾਈਜ਼ ਦੀ ਟੀਮ ਵੀ ਨਾਲ ਆਈ, ਐਕਸਾਈਜ਼ ਇੰਸਪੈਕਟਰ ਸਾਹਿਬ ਤੇ ਸਾਡੀ ਥਾਣੇ ਦੀ ਜਿਹੜੀ ਪੁਲਿਸ ਫੋਰਸ ਵੱਲੋਂ ਕਟਹਿਰਾ ਚੌਂਕ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਪੱਚੀ ਜਿਹੜੀਆਂ ਸ਼ਰਾਬ ਦੀਆਂ ਪੇਟੀਆਂ, ਇਲਿਸਿਟ ਲਿਕੁਅਰ ਵੱਖ-ਵੱਖ ਬ੍ਰਾਂਡ ਆ, ਤੇ ਪੰਜਾਹ ਦੇ ਕਰੀਬ ਜਿਹੜੇ ਅਧੀਏ ਤੇ ਪਾਈਏ ਬਰਾਮਦ ਹੋਏ ਆ।
ਤੇ ਕੌਣ ਵਿਅਕਤੀ ਹੈ ਜੀ?
ਟੋਟਲ
ਇਹ ਪ੍ਰਿੰਸ ਸੂਰੀ ਨਾਮ ਦਾ ਲੜਕਾ ਹੈ, ਇੱਥੋਂ ਦਾ ਹੀ ਰਹਿਣ ਵਾਲਾ ਹੈ ਕਟਹਿਰਾ ਚੌਂਕ।
ਐਸਐਚਓ ਸਾਹਿਬ, ਕੀ ਲੱਗਦਾ ਮੌਕਾ ਦੇਖ ਕੇ ਤੁਹਾਨੂੰ, ਜਿਹੜਾ ਆਪਾਂ ਕਮਰੇ ਦੀ ਹਾਲਾਤ ਕਹਿ ਸਕਦੇ ਹਾਂ, ਕੀ ਕਹਿ ਸਕਦੇ ਹਾਂ?
ਇਹ ਹੁਣ ਅਸੀਂ ਵੈਰੀਫਾਈ ਕਰਾਂਗੇ ਪੂਰਾ ਜਿਹੜਾ ਕਿੱਥੋਂ ਸ਼ਰਾਬ ਆਈ ਹੈ ਇਹ
ਹੂੰ ਹੂੰ।
ਕੁਝ ਖਾਲੀ ਪੇਟੀਆਂ ਵੀ ਮਿਲੀਆਂ ਜੀ?
ਤੇ ਅੰਦਰੋਂ ਜਿੰਨੀ ਸ਼ਰਾਬ ਮਿਲੀ ਆ, ਖਾਲੀ ਪੇਟੀਆਂ ਵੀ ਮਿਲੀਆਂ ਉੱਥੋਂ ਅੰਦਰੋਂ, ਤੇ ਇਹਨੂੰ ਪੂਰਾ ਅਸੀਂ ਡਿਟੇਲ ਦੇ ਵਿੱਚ ਵੈਰੀਫਾਈ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਜਿਹੜੇ ਵੀ ਬੰਦੇ ਇਨਵੋਲਵ ਆ ਹੋਰ ਵੀ ਸ਼ਹਿਰ ਦੇ, ਉਹਨਾਂ ਨੂੰ ਹਰ ਇੱਕ ਬੰਦੇ ਨੂੰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ।
ਤੇ ਜਿਹੜਾ ਮਕਾਨ ਹੈ ਕਾਫੀ ਟਾਈਮ ਤੋਂ ਲੱਗਦਾ ਹੈ ਬੰਦ ਹੋਇਆ ਹੈ, ਕਿਹਦਾ ਮਕਾਨ ਸਾਹਮਣੇ ਆਇਆ?
ਇਹ ਵੈਰੀਫਾਈ ਕਰ ਰਹੇ ਹਾਂ ਜੀ, ਉਸ ਤੋਂ ਕਲੀਅਰ ਕਰਾਂਗੇ ਕਿਹਦਾ ਮਕਾਨ ਆ। ਜਿਹਨੇ ਵੀ ਇਹ ਸ਼ਰਾਬ ਰਖਾਈ ਹੋਈ ਆ ਆਪਣੇ ਮਕਾਨ ਦੇ ਵਿੱਚ ਕਿਰਾਏ ਤੇ ਦੇ ਕੇ, ਉਸ ਦੇ ਖਿਲਾਫ ਹੀ ਐਕਸ਼ਨ ਲਿਆ ਜਾਵੇ।
ਤੇ ਕਿੰਨੀਆਂ ਹੁਣ ਪੇਟੀਆਂ ਕਬਜ਼ੇ ਕਰ ਲਈਆਂ ਜੀ ਆਪਣੀਆਂ ਜੀ ਆਪਾਂ?
ਪੱਚੀ ਪੇਟੀਆਂ ਜਿਹੜੀਆਂ ਇਲਿਸਿਟ ਲਿਕੁਅਰ ਵੱਖ-ਵੱਖ ਬ੍ਰਾਂਡ ਨਹੀਂ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। Thank you.
Information ਮਿਲੀ ਸੀ ਵੀ ਇੱਥੇ ਅ, ਕੋਈ ਬੰਦਾ ਸ਼ਰਾਬ ਵੇਚਦਾ ਆ। ਉਹਦੇ ਅਕੋਰਡਿੰਗ ਅਸੀਂ ਐਸਐਚਓ ਸਾਹਿਬ ਨੂੰ ਨਾਲ ਲੈ ਕੇ ਅਸੀਂ ਸਰਚ ਕੀਤੀ ਹੈ ਤੇ ਕਾਫੀ ਮਾਤਰਾ ਵਿੱਚ ਸ਼ਰਾਬ ਮਿਲੀ ਹੈ। ਅਜੇ ਗਿਣਤੀ ਚੱਲ ਰਹੀ ਹੈ, ਐਸਐਚਓ ਸਾਹਿਬ ਕਰ ਰਹੇ ਆ ਤੇ ਬਾਕੀ ਉਹਨਾਂ ਨੂੰ ਪਤਾ ਹੋਏਗਾ ਵੀ ਕਾਫੀ ਕਿੰਨੀਆਂ ਪੇਟੀਆਂ ਇਸ ਟਾਈਮ ਤੇ ਹੈਗੀਆਂ।
ਕੁਝ ਬੰਦੇ ਦਾ ਪਤਾ ਲੱਗਿਆ ਕੌਣ ਸੀਗਾ?
ਤਕਰੀਬਨ ਕਾਫੀ ਵੱਡੀ ਮਾਤਰਾ 'ਚ ਸ਼ਰਾਬ
ਮੈਮ, ਕਤਲ ਪਤਾ ਲੱਗਾ ਕੌਣ ਵਿਅਕਤੀ ਹੈ?
ਵਿਅਕਤੀ ਦਾ ਪਤਾ?
ਅ, ਇਸ ਟਾਈਮ ਤੇ
ਕੋਈ ਨਾਮ ਵਗੈਰਾ?
ਪ੍ਰਿੰਸ ਸੂਰੀ।
ਤੇ ਮੈਮ, ਜਿਹੜੀ ਸ਼ਰਾਬ ਫੜੀ ਹੈ ਕਿ ਅਲੱਗ-ਅਲੱਗ ਮਾਰਕੇ ਦੀ ਹੈ ਕਿ?
ਅਲੱਗ-ਅਲੱਗ ਮਾਰਕੇ ਦੀ।
ਅੱਛਾ, ਸਾਹਮਣੇ ਆਇਆ ਕਿਹੜਾ ਕਿਹੜਾ ਮਾਰਕਾ ਜੀ?
ਅਹ ਜਿਵੇਂ ਰੋਇਲ ਸਟੈਗ ਵਗੈਰਾ ਆ, ਆਈਬੀ ਆ,
ਹਾਂ, ਪਾਪਾ ਭਾਈ ਯਾਰ।
ਓਕੇ, ਠੀਕ ਹੈ।
ਸਿਗਨੇਚਰ ਆ, ਕੁਛ ਇੱਦਾਂ ਦੇ ਗ੍ਰੈਂਡ ਫੇਅਰ ਆ। ਛੋਟੇ ਬ੍ਰਾਂਡ ਵੀ ਆ, ਵੱਡੇ ਬ੍ਰਾਂਡ ਵੀ ਆ।
ਮੈਮ, ਕੀ ਕੀ ਲੱਗਦਾ ਮੌਕੇ ਤੇ ਦੇਖ ਕੇ ਤੁਹਾਨੂੰ ਕੀ ਲੱਗਦਾ, ਮੌਕੇ ਕਮਰੇ ਦੇ ਵਿੱਚ ਕਾਫੀ ਪੇਟੀਆਂ ਖਾਲੀ?
ਉਹਦਾ ਆਈਡੀਆ ਕਿੰਨਾ ਕਾ ਮੈਡਮ, ਕਿੰਨੀ ਕਾ ਦਾਰੂ?
ਕਾਫੀ ਮਾਤਰਾ ਕਾਫੀ ਖਾ- ਅ, ਖਾਲੀ ਵੀ ਸੀ ਤੇ ਕਾਫੀ ਮਾਤਰਾ 'ਚ ਹੈਵੀ ਆ।
ਜੀ।
ਘੱਟੋ ਘੱਟ ਵੀਹ ਪੱਚੀ ਪੇਟੀਆਂ ਤਾਂ ਬਣ ਹੀ ਜਾਣਗੀਆਂ ਨਾ।
ਜੀ ਮੈਮ, ਇਹਦੇ ਵਿੱਚ ਮੈਮ ਇੱਕ ਮਾਰਕਰ ਲੱਗਾ ਹੁੰਦਾ ਉੱਪਰੋਂ, ਪਤਾ ਲੱਗ ਜਾਂਦਾ ਵੀ ਕਿ ਕਿੱਥੋਂ ਆਈ?
ਐਸਟੀਮੇਟ ਸਾਨੂੰ ਅਵੇਲੇਬਲ ਹੁੰਦੀ ਰਹਿੰਦੀ। ਹਾਂ, ਉਹ ਅਸੀਂ ਟਰੈਕ ਟਰੈਕ ਐਂਡ ਟਰੇਸ ਉਹ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਆਈਆਂ, ਕਿਵੇਂ ਨਾ।
ਜੀ ਜੀ। ਜੀ, ਤੇ ਕਦੋਂ ਤੱਕ ਮੈਮ ਉਹਦਾ ਪਤਾ ਲੱਗ ਸਕਦਾ ਹੈ?
ਹਾਂ ਬਸ, thank you ਜੀ। ਬਸ ਇੱਕ ਦੋ ਦਿਨ ਤੱਕ ਪਤਾ ਲੱਗ ਜਾਏਗਾ।
ਠੀਕ ਹੈ, thank.